ਓਏ ਲਵਲੀ, ਨਵੀਂ ਗੱਡੀ, ਸੂਟ ਬੂਟ, ਐਨਕਾਂ, ਕਿਆ ਟੌਰ ਆ ਭਰਾ ਦੀ ਯਾਰ।
ਹੋਰ ਛੋਟੇ ਵੀਰ, ਬੜੇ ਚਿਰ ਬਾਅਦ ਮਿਲੇ ਜੇ। ਅੱਜ ਵੀ ਲੱਗਦਾ ਉੱਥੇ ਹੀ ਜੇ ਜਿੱਥੇ ਤੁਹਾਨੂੰ ਮੈਂ ਛੱਡ ਕੇ ਗਿਆ ਹਾਂ। ਹੈਂ, ਤਰੱਕੀਆਂ ਤਾਂ ਸਾਡੀਆਂ ਹੋਈਆਂ।
ਬਾਈ, ਕੀ ਕੰਮ ਕਰਦਾ ਤੂੰ?
ਡਿਸਪੈਚਰ।
ਓ ਬਾਈ, ਡਿਸਪੈਚਰ ਹੀ, ਤਾਈਂ ਇੰਨਾ ਟੌਰ ਟੂਰ ਕੱਢਿਆ ਯਾਰ।
ਆ ਮੇਰਾ ਕਾਰਡ ਲੈ ਲਓ, ਤੁਹਾਨੂੰ ਕਦੀ ਵੀ ਲੋੜ ਪਈ ਨਾ ਜ਼ਿੰਦਗੀ ਦੇ ਵਿੱਚ ਤੇ ਮੈਨੂੰ ਫੋਨ ਕਰ ਲਿਓ।
ਵੀਰ, ਮੈਂ ਅੱਜ ਹੀ ਫੋਨ ਕਰੂੰਗਾ ਤੈਨੂੰ ਘਰੇ ਜਾ ਕੇ, ਹੈਂ।
ਜੇ ਮੈਂ ਬਿਜ਼ੀ ਨਾ ਹੋਇਆ ਫਿਰ ਮੈਂ ਚੁੱਕ ਲੂੰਗਾ, ਜੇ ਮੈਂ ਬਿਜ਼ੀ ਹੋਇਆ ਮੈਂ ਨਹੀਂ ਚੁੱਕਦਾ ਹੁੰਦਾ।
ਜਦੋਂ ਇਹ ਆਪਣੇ ਨਾਲ ਪੜ੍ਹਦਾ ਹੁੰਦਾ ਸੀ, ਕੱਖ ਨਹੀਂ ਹੁੰਦਾ। ਅੱਜ ਵੇਖ ਕਿੰਨੀ ਟੌਰ ਹੀ, ਆਪਣੇ ਤੋਂ ਕਿੰਨਾ ਅੱਗੇ ਚੱਲ ਗਿਆ ਯਾਰ, ਹੈਂ। ਲੈ ਵੀਰ, ਪਹੁੰਚ ਗਏ ਆਪਾਂ ਟਰਕੇਡੀਅਮ ਆਫਿਸ ਮਿਸੀਸਾਗਾ। ਚੱਲ ਆਪਾਂ ਅੰਦਰ ਜਾ ਕੇ ਪੁੱਛੀਏ, ਆ ਜਾ। Hello sir.
Hello ਜੀ, ਹੈਲੋ ਜੀ।
ਸਰ, ਮੇਰੀ ਵਾਈਫ ਇੰਡੀਆ ਹੈਗੀ ਆ, ਉਹਨੂੰ ਮੈਂ ਡਿਸਪੈਚਰ ਦਾ ਕੋਰਸ ਕਰਵਾਉਣਾ ਵਾ।
ਤੇ ਸਰ, ਮੇਰਾ ਤੇ ਮੇਰੇ ਬ੍ਰਦਰ ਦਾ ਆਪਣਾ ਟਰੱਕ ਹੈਗਾ ਤੇ ਅਸੀਂ ਆਪਣੇ ਲੋਡ ਬੁੱਕ ਕਰਿਆ ਕਰਨੇ, ਉਹਦੇ ਬਾਰੇ ਵੀ ਕੁਝ ਦੱਸ ਦਿਓ ਸਾਨੂੰ।
ਬਿਲਕੁਲ ਜੀ, ਅਸੀਂ ਪ੍ਰੋਵਾਈਡ ਕਰਦੇ ਹਾਂ ਟਰੱਕ ਡਿਸਪੈਚ ਤੇ ਫਰੇਟ ਬ੍ਰੋਕਰ ਦਾ ਟ੍ਰੇਨਿੰਗ ਕੋਰਸ, ਜਿਹੜਾ ਤੁਸੀਂ ਸਾਡੇ ਮਿਸੀਸਾਗਾ ਆਫਿਸ 'ਚ ਇਨ ਪਰਸਨ ਵੀ ਅਟੈਂਡ ਕਰ ਸਕਦੇ ਹੋ ਤੇ ਲਾਈਵ ਜ਼ੂਮ ਸੈਸ਼ਨ ਦੇ ਥਰੂ ਆਨਲਾਈਨ ਵੀ ਅਟੈਂਡ ਕਰ ਸਕਦੇ ਹੋ ਕਿਤੋਂ ਵੀ। ਜੇ ਤੁਸੀਂ ਜੌਬ ਦੇਖ ਰਹੇ ਹੋ ਟਰੱਕਿੰਗ 'ਚ, ਆਪਣੀ ਕੰਪਨੀ ਸਟਾਰਟ ਕਰਕੇ ਆਪਣੇ ਲੋਡ ਬੁੱਕ ਕਰਨੇ ਆ ਜਾਂ ਘਰੋਂ ਡਿਸਪੈਚ ਕਰਨੀ ਹੈ, ਬ੍ਰੋਕਰੇਜ ਕਰਨੀ ਹੈ, ਤਾਂ ਇਹ ਕੋਰਸ ਤੁਹਾਡੇ ਲਈ ਬੜਾ ਹੀ ਹੈਲਪਫੁਲ ਹੋਣਾ।
ਸਰ, ਪਾਣੀ ਮਿਲ ਸਕਦਾ?
ਭਾਈ, ਪਾਣੀ ਲੈ ਕੇ ਆਇਓ ਜ਼ਰਾ।
ਆ ਗਿਆ ਭਾਜੀ, ਆ ਗਿਆ। ਆ ਲਓ ਭਾਜੀ ਪਾਣੀ।
ਉਹ ਤੂੰ ਤਾਂ ਕਹਿੰਦਾ ਮੈਂ ਡਿਸਪੈਚਰ ਆ।
ਨਹੀਂ ਵੀਰ ਜੀ, ਤੁਸੀਂ ਪੂਰੀ ਗੱਲ ਹੀ ਨਹੀਂ ਸੁਣੀ। ਮੈਂ ਕਹਿਣਾ ਸੀ ਤੁਹਾਨੂੰ, ਮੈਂ ਡਿਸਪੈਚਰ ਆਫਿਸ ਜੌਬ ਕਰਦਾ ਆ। ਭਾਜੀ ਹੁਣਾਂ ਦੀ ਗੱਡੀ ਨੂੰ ਕੱਪੜਾ ਕੁਪੜਾ ਮਾਰਦਾ ਹੈ, ਨਾਲ ਪਾਣੀ ਪੂਣੀ ਪਿਆਈਦਾ ਹੈ।